ਉਸਾਰੀ ਅਧੀਨ ਇਹ ਮਕਾਨ ਅਤੇ ਨਾਲ ਲੱਗਦੀ ਗਲੀ 'ਚ ਡਿੱਗੇ ਬਿਜਲੀ ਦੇ ਖੰਭੇ ਤੇ ਖਿਲਰਿਆ ਮਲਬਾ। ਸੂਬੇ ਅੰਦਰ ਜਿਉਂਦੀ ਜਾਗਦੀ ਭ੍ਰਿਸ਼ਟਾਚਾਰੀ ਦੀ ਇਹ ਘਿਨਾਉਣੀ ਤਸਵੀਰ ਅਤੇ ਮਕਾਨ ਮਾਲਕ ਦੀ ਵੱਡੀ ਲਾਪਰਵਾਹੀ ਨੇ ਦੋ ਵਿਅਕਤੀਆਂ ਨੂੰ ਜ਼ਖਮੀ ਕਰ ਮੰਜੇ ਤੇ ਪਾ ਦਿੱਤਾ ਹੈ। ਮਾਮਲਾ ਪਟਿਆਲੇ ਦੇ ਫਰੈਂਡਸ ਐਨਕਲੇਵ ਦਾ ਹੈ, ਜਿੱਥੇ ਇੱਕ ਵਿਅਕਤੀ ਇਸ ਇਲਾਕੇ 'ਚ ਨਵੇਂ ਮਕਾਨ ਦੀ ਉਸਾਰੀ ਕਰਵਾ ਰਿਹਾ ਸੀ, ਪਰ ਅਚਾਨਕ ਛੱਤ ਡਿੱਗਣ ਕਾਰਨ ਹਾਦਸਾ ਵਾਪਰ ਗਿਆ ਤੇ ਪਤਾ ਲੱਗਦੇ ਹੀ ਇਸ ਮਕਾਨ ਦਾ ਮਾਲਕ ਦੁੜਕੀ ਲਾ ਨੌ ਦੋ ਗਿਆਰਾਂ ਹੋ ਗਿਆ। ਇੱਥੇ ਬਾਈਟਾਂ ਲਾ ਦਿਓ ਸਾਰੀਆਂ। S M Z news ਦੇ ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।
ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਮੋਹਿਤ ਹੈ ਜੀ, ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹਾਂ। ਅ, ਮੈਨੂੰ ਹੁਣੇ ਅੱਧੇ ਘੰਟੇ ਪਹਿਲਾਂ ਸਾਢੇ ਗਿਆਰਾਂ ਵਜੇ ਦਾ ਇੰਸੀਡੈਂਟ ਹੈ ਜਿਹੜਾ ਇਹ ਹੋਇਆ। ਬਿਜਲੀ ਦੇ ਖੰਭੇ ਗਿਰੇ ਹੋਏ ਆ, ਇੱਕ ਬਿਲਡਿੰਗ ਬਣ ਰਹੀ ਸੀ, ਇਹ ਇਹਦੀ ਮੇਰੇ ਖਿਆਲ ਲੈਂਟਰ ਪਿਆ ਹੋਇਆ ਸੀ, ਹੈ ਨਾ? ਹਾਂਜੀ, ਲੈਂਟਰ ਪਿਆ ਹੋਇਆ ਸੀ। ਮੈਨੂੰ ਹੁਣੇ ਇਹਨਾਂ ਨੇ ਅੱਜ ਹੀ ਦੱਸਿਆ, ਮੈਨੂੰ ਪਤਾ ਹੁੰਦਾ ਤਾਂ ਪਹਿਲਾਂ ਆਪਾਂ ਇਹਨਾਂ ਨੂੰ ਰੋਕਦੇ। ਮਗਰ ਜੋ-
ਮੋਹਿਤ ਜੀ, ਕਿੱਦਾਂ ਕਹਿੰਦੇ ਹੋ, ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਨਜਾਇਜ਼ ਭਗਵੰਤ ਮਾਨ ਵਧੀਆ ਕੰਮ ਤੇ ਨਜਾਇਜ਼ ਕੋਠੀਆਂ ਵੀ ਜੋ ਕਰਿਆ।
ਨਹੀਂ, ਸਾਡੇ ਮਾਨ ਸਾਹਿਬ ਸਾਡੇ ਮਾਨ ਸਾਹਿਬ
ਬਿਲਡਿੰਗ ਦੀ ਪਹਿਲਾਂ ਵੀ ਕਹਿੰਦੇ ਸ਼ਿਕਾਇਤ ਦਿੱਤੀ ਹੋਈ ਸੀ।
ਜੋ ਵੀ ਮੈਨੂੰ ਹੁਣ ਇਹਨਾਂ ਨੇ ਦੱਸਿਆ, ਜੋ ਵੀ ਇਸ, ਅ, ਹੋਊਗਾ, ਜੋ ਵੀ ਬਣਦੀ ਹੈ ਔਰ ਸਿਸਟਮ ਨਾਲ ਕਾਰਵਾਈ ਹੋਊਗੀ। ਸਾਡੇ ਮਾਨ ਸਾਹਿਬ ਨੇ, ਸਾਡੇ ਡਾਕਟਰ ਬਲਵੀਰ ਸਿੰਘ ਜੀ ਨੇ, ਸਾਡੇ ਜਿਹੜੇ ਸੀਐਮ ਸਾਹਿਬ ਹੈ, ਬਿਲਕੁਲ ਦਿਸ਼ਾ ਨਿਰਦੇਸ਼ ਹੈ, ਕਿਤੇ ਭ੍ਰਸ਼ਟਾਚਾਰ ਬਖਸ਼ਿਆ ਨਹੀਂ ਜਾਏਗਾ। ਔਰ ਸਾਡੇ ਡਾਕਟਰ ਬਲਵੀਰ ਸਿੰਘ, ਤੁਹਾਨੂੰ ਪਤਾ ਨੇਕ ਦਿਲ ਇਨਸਾਨ ਹੈ, ਉਹਨਾਂ ਦੀ ਰਹਿਨੁਮਾਈ 'ਚ ਅਸੀਂ ਗਲੀ ਗਲੀ ਵਾਰਡ ਵਾਰਡ ਕੰਮ ਕਰ ਰਹੇ ਹਾਂ। ਸਾਡੇ ਨਾਲ ਸਾਰੇ ਜੁੜੇ ਹੋਏ ਆ। ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਔਰ ਮੈਂ ਦਸ ਮਿੰਟ ਨਹੀਂ ਲਾਏ, ਮੈਂ ਇੱਥੇ ਪਹੁੰਚ ਗਿਆ। ਮਗਰ ਜਾਨੀ ਮਾਲੀ ਦਾ ਨੁਕਸਾਨ ਦਾ ਬਚਾਓ ਹੋ ਗਿਆ, ਮਗਰ ਜੋ ਜੇ ਕੋਈ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਸੀ ਕੋਈ ਬਚਦਾ, ਹਨਾ। ਮੈਂ ਪਰਮਾਤਮਾ ਨੂੰ ਇਹ ਅਰਦਾਸ ਕਰਦਾ, ਜੇ ਕਿਸੇ ਦੇ ਸੱਟ ਲੱਗੀ ਵੀ ਹੈ, ਸੁਣਨ ਚ ਆਇਆ, ਤੁਸੀਂ ਇਹ ਦੱਸ ਰਹੇ ਮਹੱਲੇ ਵਾਲੇ।
ਮੋਹਿਤ ਜੀ, ਤੁਹਾਨੂੰ ਕੀ ਲੱਗਦਾ ਬਿਲਡਿੰਗ ਦਾ ਨਕਸ਼ਾ, ਤੁਸੀਂ ਵੀ ਮੌਕੇ ਤੇ ਪੁੱਜੋ, ਕੀ ਲੱਗਦਾ ਨਜਾਇਜ਼ ਹੈ ਇਹ? ਜਿੱਦਾਂ ਸੜਕ ਦੇ ਉੱਤੇ ਆਈ
ਸਰ, ਇਹ ਮਹੱਲੇ ਵਾਲੇ ਕਹਿ ਰਹੇ ਹੈ ਨਜਾਇਜ਼ ਹੈ, ਮਗਰ ਉਹ- ਜੇ ਉਹ ਮਾਲਕ ਇੱਥੇ ਸੀਗਾ, ਉਹ ਕਿਉਂ ਭੱਜਿਆ, ਹਨਾ? ਜੋ ਵੀ ਹੈ ਉਹ ਉਹ ਆਪਾਂ ਕਾਰਪੋਰੇਸ਼ਨ ਦੇ ਵਿੱਚ ਜੋ ਵੀ ਮੈਂ- ਮੈਂ ਤੁਹਾਨੂੰ ਉਹੀ ਮੈਂ ਉਹੀ ਦੱਸ ਰਿਹਾ ਤੁਹਾਨੂੰ, ਜੋ ਕਾਰਪੋਰੇਸ਼ਨ ਦੇ ਵਿੱਚ ਜੇ ਇਹਨਾਂ ਦਾ ਨਕਸ਼ਾ ਪਾਸ ਹੈ ਤਾਂ ਇਹ ਸੱਚੇ ਹੈ।
ਕਾਰਵਾਈ ਕਰੋਗੇ ਤੁਸੀਂ? ਕੋਈ ਕੱਲ ਆਏਗਾ ਗਲਤ ਕਿਸੇ ਦੀ?
ਉਹ ਤਾਂ ਹੁਣ ਜੋ ਵੀ ਹੈ ਕਮਿਸ਼ਨਰ ਸਾਹਿਬ ਨੂੰ ਸ- ਆ ਜਾਏਗਾ ਉਹ- ਉਹਨਾਂ ਦੇ ਨੌਲੇਜ ਦੇ ਵਿੱਚ।
ਮੁਹੱਲੇ ਵਾਲੇ ਬੋਲ ਰਿਹਾ ਸੀ, ਪਹਿਲਾਂ ਵੀ ਦਰਖਾਸਤ ਦਿੱਤੀ ਸੀ, ਦੁਕਾਨਾਂ ਕਰਦੀਆਂ ਸੀ। ਉਸ ਤੋਂ ਬਾਅਦ ਫੇਰ
ਨਹੀਂ, ਇਹਨਾਂ ਨੇ ਇਹ ਇਹਨਾਂ ਨੇ ਅੱਜ ਦੱਸਿਆ, ਮੈਨੂੰ ਨਹੀਂ ਦੱਸਿਆ ਵੀ ਦਰਖਾਸਤ ਦਿੱਤੀ ਹੈ। ਜੇ ਮੈਨੂੰ ਪਤਾ ਹੁੰਦਾ ਮੈਂ ਪਹਿਲਾਂ ਹੀ ਇਹ ਅੱਜ ਇਹ ਇੰਸੀਡੈਂਟ ਹੁੰਦਾ ਨਾ- ਹਾਂ, ਬਿਲਕੁਲ ਮੈਂ ਕਰਾਂਗਾ।
ਆਪਣੇ ਲੈਵਲ ਤੇ ਗੱਲ ਕਰੋਗੇ ਤੁਸੀਂ?
ਮੰਤਰੀ ਸਾਹਿਬ ਨੂੰ ਮੈਂ ਭੇਜ ਚੁੱਕਾ ਅ, ਮੈਂ ਦੱਸਾਂਗਾ ਉਹਨਾਂ ਨੂੰ। ਮੈਂ ਪਹਿਲਾਂ ਨਗਰ ਨਿਗਮ ਕਮਿਸ਼ਨਰ ਸਾਹਿਬ ਨੂੰ ਮਿਲਾਂਗਾ ਵੀ ਜੇ ਵੀ ਇਹ ਗੱਲ ਹੈ, ਇਹਨੂੰ ਆਪਾਂ ਸਹੀ ਕਰਾਈਏ। ਅੱਜ ਬਿਜਲੀ ਦੇ ਖੰਭੇ ਗਿਰੇ ਆ, ਕੱਲ ਨੂੰ ਕਿਸੇ ਦੇ ਉੱਪਰ ਗਿਰ ਜਾਂਦਾ
ਕੀ ਲੱਗਦਾ ਜਦ ਪੂਰੀ ਬਿਲਡਿੰਗ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਸੀ?
ਹੋ ਸਕਦਾ ਸੀ, ਹੋ ਸਕਦਾ ਸੀ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵੀ ਬਚਾਓ ਹੋ ਗਿਆ ਪਰਮਾਤਮਾ ਵੱਲੋਂ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ। ਅੱਜ ਕ੍ਰਿਸ਼ਨ ਅਸ਼ਟਮੀ ਹੈ ਨਾ, ਤੇ ਅਸੀਂ ਇਹੀ ਕਹਿੰਦੇ ਹਾਂ ਵੀ ਇਹ, ਅ, ਜੋ ਵੀ ਕਾਰਵਾਈ ਹੈ ਜੇ ਹੁੰਦੀ ਹੈ ਤਾਂ ਆਪਾਂ ਕਰਾਂਗੇ ਜ਼ਰੂਰ ਜੀ। ਠੀਕ।
ਕੀ ਮਾਮਲਾ ਕੀ ਹੋਇਆ, ਬਿਲਡਿੰਗ ਕਿੱਦਾਂ ਗਿਰੀ ਹੈ?
ਪਤਾ ਨਹੀਂ ਹੁਣ ਹੁਣ ਕੀ ਕਹਿ ਸਕਦੇ ਹਾਂ ਜੀ।
ਤੁਸੀਂ ਮੌਜੂਦ ਸੀ?
ਹਾਂ, ਉੱਤੇ ਤੇ ਜੀ ਅਸੀਂ ਤਾਂ ਜੀ।
ਕਿੰਨੇ ਉੱਪਰੋਂ ਦੀ ਕੀ ਕੀ ਗਿਰਿਆ ਉੱਪਰੋਂ?
ਉੱਪਰੋਂ ਮੁਰਲਾ ਬੀਮ ਪਾਇਆ ਉਹਦਾ ਜੀ, ਉੱਪਰ ਸਲੈਬ ਦੀ ਜੀ।
ਅੱਛਾ, ਉਹ ਗਿਰ ਗਿਆ।
ਹਾਂ।
ਇਹ ਕਦ ਬੀਮ ਪਾਏ ਸੀ ਇਹ ਵਾਲੇ?
ਇਹਨੂੰ ਹੋ ਗਏ ਨੇ ਸੱਤ ਦਿਨ ਹੋ ਗਏ ਹੋਣੇ ਜੀ।
ਸੱਤ ਦਿਨ ਹੋ ਗਏ। ਕੱਚਾ ਸੀ ਇਹ?
ਵੀ ਹੁਣ ਇੰਨਾ ਨਹੀਂ ਆਪਾਂ ਨੂੰ ਪਤਾ ਹੁਣ।
ਤੇ ਮਾਲਕ ਕੌਣ ਹੈ ਬਿਲਡਿੰਗ ਦਾ?
ਨਾਮ ਨਹੀਂ ਜੀ ਪਤਾ ਬਾਬੂ ਦਾ ਆਪਾਂ ਨੂੰ।
ਤੁਸੀਂ ਠੇਕੇ ਜਾਏ ਹੋ?
ਨਾ, ਦਿਹਾੜੀ ਬਾਈ ਆਪਾਂ ਨੂੰ।
ਦਿਹਾੜੀ ਤੇ ਹੋ। ਮਾਲਕ ਮਿਲੇ ਵੀ ਨਹੀਂ ਕਦੀ?
ਨਾ ਮਿਲੇ ਹੋਣਾ ਜੀ, ਨਾਮ ਦਾ ਨਹੀਂ ਪਤਾ ਜੀ।
ਨਹੀਂ, ਹੁਣ ਜਿਹੜੀ ਘਟਨਾ ਹੋਈ ਹੈ, ਤੁਸੀਂ ਮਾਲਕ ਨੂੰ ਦੱਸਿਆ?
ਮਾਲਕ ਉਰੀ ਦਾ ਜੀ ਪਹਿਲਾਂ।
ਭੱਜ ਲਿਆ ਮਾਲਕ?
ਬਾਗਾ ਮੁੰਡੇ ਨੂੰ ਲੈ ਕੇ ਗਿਆ ਤਾ, ਥੋੜ੍ਹੀ ਸੱਟ ਲੱਗੀ ਬੁੱਲੇ ਤੇ।
ਹੈ?
ਬੁੱਲੇ ਤੇ ਸੱਟ ਲੱਗੀ ਥੋੜ੍ਹੀ ਮੁੰਡੇ ਦੇ।
ਕਿਹੜੇ ਮੁੰਡੇ ਦੀ?
ਲੇਬਰ ਦਾ ਹੀ ਹੋ ਗਈ।
ਲੇਬਰ ਦੇ। ਕਿੰਨੇ ਬੰਦੇ ਜ਼ਖਮੀ ਹੋਏ ਇੱਥੇ?
ਜ਼ਖਮੀ ਦਾ ਕੋਈ ਖਾਸ ਨਹੀਂ ਜੀ, ਮਾੜੀ ਜਿਹੀ ਸੱਟ ਲੱਗੀ ਵੀ ਬਸ।
ਉਹ ਕਿੱਥੇ ਖੜਾ ਸੀ? ਮੂਰੇ ਖੜਾ ਸੀ?
ਔਰ ਫਰੰਟ ਤੇ ਖੜਾ ਸੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਪ੍ਰਣਵ ਧਵਨ ਹੈ।
ਕਿਹੜੀ ਜਗ੍ਹਾ ਰਹਿੰਦੇ ਹੋ ਭਾਜੀ?
ਅਸੀਂ ਫਰੈਂਡਸ ਇਨਕਲੇਵ 'ਚ ਹੀ ਰਹਿੰਦੇ ਹਾਂ ਜੀ।
ਇਹ ਜਿਹੜੀ ਬਿਲਡਿੰਗ ਗਿਰਿਆ, ਕਿੰਨੇ ਵਜੇ ਗਿਰੀ ਹੈ, ਮਾਮਲਾ ਕੀ ਹੈ?
ਇਹ ਬਿਲਡਿੰਗ ਜੀ ਤਕਰੀਬਨ ਲਗਾ ਲਓ ਜੀ ਸਾਢੇ ਕੁ ਗਿਆਰਾਂ ਵਜੇ ਡਿੱਗੀ ਹੈ ਜੀ। ਇਹ ਇੱਧਰਲੇ ਪਾਸੇ ਜ਼ਿਆਦਾ ਵਧੀ ਹੋਈ ਸੀਗੀ ਜੀ ਬਿਲਡਿੰਗ, ਉੱਤੇ ਕੰਮ ਕਰ ਰਹੇ ਸੀਗੇ ਜੀ। ਉਸ ਤੋਂ ਬਾਅਦ ਇਹ ਬਿਲਡਿੰਗ ਡਿੱਗੀ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਸੀ, ਇੱਕਦਮ ਸ਼ੋਰ ਹੋਇਆ, ਉਹ ਅਸੀਂ ਬਾਹਰ ਨਿਕਲੇ ਤੇ ਦੇਖਿਆ ਜੀ ਇਹ ਬਿਲਡਿੰਗ ਡਿੱਗੀ ਹੋਈ ਹੈ, ਖੰਭੇ ਖੁੰਭੇ ਸਾਰੇ
ਕੋਈ ਜਾਨੀ ਮਾਲ ਨੁਕਸਾਨ, ਕੋਈ ਬੰਦਾ ਲੇਬਰ ਜਾਂ ਕੁਝ?
ਇੱਕ ਇੱਕ ਬੰਦਾ ਸੁਣਨ ਚ ਆਇਆ ਜੀ, ਉਹ ਉਹਨੂੰ ਲੈ ਕੇ ਗਏ ਆ। ਬਾਕੀ ਇੱਕ ਇੱਕ ਕੋਈ ਜ਼ੋਮੈਟੋ ਵਾਲਾ, ਬਾਕੀ ਜਿਹੜੇ ਇਹ ਗੁਆਂਢੀ ਹੈਗੇ ਜੀ ਨਾਲ ਇਹ-
ਤੁਸੀਂ ਤਾਂ ਭਾਜੀ ਬੋਲੋ।
ਹਾਂਜੀ, ਇੱਕ ਜ਼ੋਮੈਟੋ ਵਾਲਾ ਜੀ ਨਾਲ ਜਿਹੜਾ, ਉਹ ਵੀ ਮੌਕੇ ਦੇ ਉੱਤੋਂ ਉਹਨਾਂ ਨੇ ਕਰਤਾ। ਹਾਂਜੀ, ਹਾਂ, ਬਿਲਡਿੰਗ ਕਿਆ ਨਾਮ ਹੈ?
ਨਵੀਂ ਕੰਸਲਟ ਹੈ?
ਨਵੀਂ ਕੰਸਟਰਕਟਡ ਹੈ।
ਮਾਲਕ ਦਾ ਨਾਮ ਕੀ ਹੈ?
ਕਿਆ ਨਾਮ ਹੈ? ਲਾਲ ਸਿੰਘ।
ਮਾਲਕ ਮੌਜੂਦ ਸੀ ਉਸ ਟਾਈਮ?
ਮਾਲਕ ਮਾਲਕ ਮੌਜੂਦ ਸੀਗਾ ਮੌਕੇ ਤੇ।
ਭੱਜ ਗਿਆ ਜਾਂ ਕਿਸੇ ਨੂੰ ਲੈ ਕੇ ਗਿਆ ਉਹ?
ਮੋਟਰਸਾਈਕਲ ਤੇ ਦੋ ਤਿੰਨ ਜਣੇ ਕਿਸ ਨੂੰ ਲੈ ਕੇ ਨਿਕਲ ਗਏ।
ਨਿਕਲ ਗਿਆ। ਕੀ ਲੱਗਦਾ ਇਹਦਾ ਨਕਸ਼ਾ?
ਇਸ ਚੀਜ਼ ਦਾ ਨਹੀਂ ਪਤਾ ਜੀ, ਇਸ ਚੀਜ਼ ਦਾ ਨਹੀਂ ਪਤਾ, ਪਰ ਇਸ ਦੇ ਰਿਗਾਰਡਿੰਗ ਅਸੀਂ ਕੰਪਲੇਂਟਾਂ ਦਰਜ ਕਰਾਈਆਂ ਸੀ। ਪਹਿਲਾਂ ਕਮਰਸ਼ੀਅਲ ਕੰਸਟਰਕਟ ਕਰ ਰਹੇ ਸੀਗੇ, ਉਸ ਤੋਂ ਬਾਅਦ ਅਸੀਂ ਦੁਕਾਨਾਂ ਕੱਢਦੇ ਪਏ ਸੀ। ਅਸੀਂ ਸਾਰੇ ਕਲੋਨੀ ਵਾਲਿਆਂ ਨੇ ਇਕੱਠੇ ਐਸੋਸੀਏਸ਼ਨ ਵੱਲ ਤੋਂ ਅਸੀਂ ਇਹਦਾ ਪ੍ਰੋਪਰ ਐਪਲੀਕੇਸ਼ਨ ਦਿੱਤੀ ਸੀਗੀ ਕਮਿਸ਼ਨਰ ਸਾਹਿਬ ਨੂੰ ਤੇ ਬਾਕੀ ਬਿਲਡਿੰਗ ਇੰਸਪੈਕਟਰ ਨੂੰ। ਉਸ ਤੋਂ ਬਾਅਦ ਉਹ ਰੋਕ ਕੇ ਗਏ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਕਿ ਅਗਲੀ ਕਾਰਵਾਈ ਇਹਨਾਂ ਨੇ ਕਿਆ ਕੀਤੀ।
ਨਹੀਂ, ਰੋਕ ਗਏ ਸੀ? ਨਗਰ ਨਿਗਮ ਰੋਕ ਗਈ ਸੀ ਬਿਲਡਿੰਗ?
ਇੱਕ ਇੱਕ ਵਾਰ ਰੋਕ ਗਈ ਸੀਗੀ, ਉਸ ਤੋਂ ਬਾਅਦ ਨੋਟਿਸ ਲਾ ਕੇ ਗਏ ਆ ਜੀ।
ਚਾਲੂ ਕੀਤੀ।
ਫਿਰ ਹਾਂਜੀ, ਬਿਲਡਿੰਗ ਇੰਸਪੈਕਟਰ ਜੀ ਚੇਂਜ ਹੋ ਗਏ ਸੀ, ਉਸ ਤੋਂ ਬਾਅਦ ਕੰਮ ਚਾਲੂ ਹੋ ਗਿਆ।
ਕਿਹੜੇ ਬਿਲਡਿੰਗ ਇੰਸਪੈਕਟਰ ਸੀ ਜਿਹੜਾ ਤੁਸੀਂ ਦਰਖਾਸਤ ਦਿੱਤੀ ਸੀ ਉਸ ਟਾਈਮ?
ਉਸ ਵੇਲੇ ਕੌਣ ਸੀ? ਗੌਰਵ ਠਾਕੁਰ।
ਗੌਰਵ ਠਾਕੁਰ ਜੀ। ਹੁਣ ਜਿਹੜੇ ਨਵੇਂ ਚੇਂਜ ਹੋਏ ਆ, ਤੁਸੀਂ ਉਹਨਾਂ ਨੂੰ ਮਿਲੇ ਹੋ?
ਨਹੀਂ ਜੀ, ਉਹਨਾਂ ਨੂੰ ਨਹੀਂ ਮਿਲੇ ਜੀ ਅਸੀਂ
ਕੀ ਲੱਗਦਾ ਹੈ, ਨਜਾਇਜ਼ ਬਿਲਡਿੰਗ ਬਣੀ ਹੈ?
ਹਾਂਜੀ ਹਾਂਜੀ, ਬਾਕੀ ਸੜਕ ਤੇ ਜ਼ਿਆਦਾ ਵਧੀ ਵੀ ਹੋਈ ਹੈ ਇਸ ਪਾਸੇ ਨੂੰ, ਸੜਕ ਵਾਲੇ ਪਾਸੇ ਥੋੜਾ ਕਬਜ਼ਾ ਹੈਗਾ ਜੀ ਇਹਦਾ।
ਠੀਕ ਹੈ ਜੀ। ਕੀ ਨਾਮ ਹੈ ਜੀ?
ਨਾਮ ਮੇਰਾ ਕਰਮਜੀਤ ਜੀ।
ਕਿਹੜੀ ਜਗ੍ਹਾ ਹੈ ਜੀ ਇਹ?
ਇਹ ਫਰੈਂਡ ਇਨਕਲੇਵ ਜੀ।
ਇਹ ਬਿਲਡਿੰਗ ਜਿਹੜੀ ਗਿਰੀ ਹੈ, ਕਿੰਨੇ ਵਜੇ ਗਿਰੀ ਹੈ ਤੇ ਕੋਈ ਜਾਨੀ ਮਾਲ ਨੁਕਸਾਨ ਇਹਦਾ?
ਮੈਨੂੰ ਤਾਂ ਬਾਬੂ ਜੀ, ਮੈਂ ਤਾਂ ਹੈ ਨਹੀਂ ਸੀਗਾ, ਮੈਂ ਤਾਂ ਹੁਣ ਆ ਕੇ ਖੜਿਆ, ਮੈਨੇ ਦੇਖਿਆ ਨਹੀਂ ਜਾਨੀ ਨੁਕਸਾਨ, ਪਰ ਇਹਦਾ ਬਾਦਰਾ ਬੁੱਦਰਾ ਬਹੁਤ ਵਧੀਆ ਹੋਇਆ ਸੀਗਾ। ਇਹਦੀਆਂ ਸਪੋਰਟਾਂ ਸਪਾਟਾਂ ਘੱਟ ਲੱਗੀਆਂ ਹੋਈਆਂ ਸੀਗੀਆਂ, ਉਹਦੇ ਉਹਦੇ ਕਰਕੇ ਸਾਡੇ ਸਾ- ਮੇਰੇ ਸਾਹਮਣੇ ਆ, ਮੇਰੇ ਸਾਹਮਣੇ ਹੋਣ ਕਰਕੇ ਮੇਰੇ ਅੱਗੇ ਟਾਈਲਾਂ ਟੂਲਾਂ ਵੀ ਟੁੱਟੀਆਂ ਨੇ। ਇੰਨਾ ਸ਼ੁਕਰ ਮੇਰੀ ਕੋਈ ਬਾਈਕ ਬੂਕ ਨਹੀਂ, ਬਾਹਰ ਜਾ ਘਰ ਦੇ ਪੋਚਾ ਪਾਚਾ ਕਰ ਲਾਉਂਦੇ, ਉਹ ਹੈ ਨਹੀਂ ਸੀਗੇ।
ਵੀ ਹੋਇਆ ਕੋਈ ਸੁਣਿਆ ਤੇ ਆਇਆ ਕੋਈ
ਸੁਣਿਆ ਜ਼ਰੂਰ ਆ ਜੀ, ਦੋ ਬੰਦੇ ਜ਼ਖਮੀ ਹੋਏ ਨੇ, ਇੱਕ ਬ- ਬੱਗੀ ਵਾਲਾ ਲੰਘਿਆ ਉਹ ਜ਼ਖਮੀ ਹੋਇਆ, ਇੱਕ ਇਹਦਾ ਲੇਬਰ ਲੂਬਰ ਵਾਲਾ।
ਤੇ ਮਾਲਕ ਕੌਣ ਹੈ ਇਹਦਾ?
ਮਾਲਕ ਇਹਦਾ ਲਾਲ ਸਿੰਘ ਆ ਜੀ, ਇਹ ਆਪਣਾ ਉਹਦੇ ਲੱਗਿਆ ਮੰਡੀਕਰਨ ਬੋਰਡ 'ਚ ਲੱਗਿਆ ਹੋਇਆ ਜੀ ਮੁਲਾਜ਼ਮ ਆ ਇਹ ਮੁਲਾਜ਼ਮ।
ਕੀ ਲੱਗਦਾ ਤੁਹਾਨੂੰ ਜਿੱਦਾਂ ਇਹ ਬਿਲਡਿੰਗ ਗਿਰੀ ਹੈ, ਜਿੱਦਾਂ ਹੁਣ ਨਵੀਂ
ਇਹ ਕੱਲ੍ਹ ਕੱਲ੍ਹ ਹੋਰ ਨੁਕਸਾਨ ਹੋ ਸਕਦਾ ਸੀਗਾ ਜੀ ਇਹਦੇ ਨਾਲ, ਜਾਨੀ ਨੁਕਸਾਨ, ਕੋਈ ਗੱਡੀ ਵਾਲਾ ਲੰਘੇ, ਕੋਈ ਹੋਰ ਆਮ ਆ- ਆਵਾਜਾਈ ਹੈ ਜੀ।
ਬਣੀ ਹੈ ਬਿਲਡਿੰਗ ਇਹ ਵਾਲੀ?
ਆਪਾਂ ਨੂੰ ਨਜਾਇਜ਼ ਦਾ ਤਾਂ ਪਤਾ ਨਹੀਂ ਜੀ, ਆਪਾਂ ਨੂੰ ਕਿਹੜਾ ਦੱਸਿਆ ਉਹਨਾਂ ਨੇ। ਹਾਂ, ਆਹ ਤਾਰਾਂ ਦੇਖੋ, ਬਿਜਲੀ ਦੇ ਖੰਭੇ ਕਿਵੇਂ ਨੇ ਗਿਰੇ ਹੋਏ ਨੇ ਸਾਰੇ, ਤੁਹਾਡੇ ਸਾਹਮਣੇ ਟੁੱਟੇ ਹੋਏ ਨੇ।
ਮਾਲਕ ਸੀਗਾ ਉਰੇ?
ਮਾਲਕ ਇੱਥੇ ਹੈਗਾ ਦੀ ਜੀ ਕਹਿੰਦੇ, ਮੈਂ ਤਾਂ ਦੇਖਿਆ ਨਹੀਂਗਾ, ਸਾਰੇ ਕਹਿ ਰਹੇ ਨੇ ਮਾਲਕ ਇੱਥੇ ਸੀਗਾ, ਭੱਜ ਗਿਆ, ਮੋਟਰਸਾਈਕਲ ਲੈ ਕੇ ਭੱਜ ਗਿਆ।
ਅਸੀਂ ਜਾਂਦੇ
ਮਾ- ਮਾਲਕ ਨੂੰ ਲੇਬਰ ਵਾਲਿਆਂ ਨੂੰ ਵੀ ਨਾਲ ਲੈ ਗਿਆ ਸਾਰਿਆਂ ਨੂੰ।
ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿੱਥੇ ਨਾਜਾਇਜ਼ ਕਬਜ਼ੇ ਵੀ ਹਟਾਏ ਜਾ ਰਹੇ, ਉਧਰ ਇਹ ਕੋਠੀ ਦਾ ਕੰਮ ਚੱਲ ਰਿਹਾ ਹੈ ਜਿੱਦਾਂ
ਉਹ ਤਾਂ ਬਹੁਤ ਜੀ ਹੁਣ ਉਹ ਤਾਂ ਉਹਨਾਂ ਨੇ ਆਪ ਦੇਖਣਾ, ਸਰਕਾਰ ਨੇ ਦੇਖਣਾ, ਇਹ ਆਪਾਂ ਥੋੜਾ ਦੇਖ ਸਕਦੇ ਹਾਂ ਇਸ ਗੱਲ ਨੂੰ, ਆਪਾਂ ਥੋੜਾ ਕਹਿ ਸਕਦੇ ਹਾਂ ਕਿ ਅਗਲੇ ਦਾ ਕੀ ਪਤਾ ਨਕਸ਼ਾ ਪਾਸ ਆ ਕਿ ਨਹੀਂ ਪਾਸ ਆ, ਆਪਾਂ ਇਸ ਗੱਲ ਦਾ ਮਹੱਲੇ ਵਾਲੇ ਕਹਿੰਦੇ ਹਾਂ, ਪਹਿਲਾਂ ਦੁਕਾਨਾਂ ਬਣਾ ਰਹੇ ਸੀਗੇ, ਦੁਕਾਨਾਂ ਦੀਆਂ ਦਰਖਾਸਤਾਂ ਦਿੱਤੀਆਂ ਸਾਰੇ ਮਹੱਲੇ ਵਾਲਿਆਂ ਨੇ, ਉਹ ਰੋਕਤਾ ਸੀਗਾ, ਉਹਦੇ ਬਾਅਦ 'ਚ ਫਿਰ ਇਹ ਕੰਮ ਸਟਾਰਟ ਕਰੀ ਗਿਆ।
ਨਹੀਂ, ਜਿੱਦਾਂ ਕਹਿ ਰਹੇ ਮੁਹੱਲੇ ਵਾਲੇ ਜਿੱਦਾਂ ਕਹਿ ਰਹੇ ਸੀ, ਫਿਰ ਦੁਬਾਰਾ ਚਾਲੂ ਕਰ ਲਿਆ ਇਹਨਾਂ ਨੇ।
ਹਾਂ, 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 ਇਹਨਾਂ ਨੇ ਕੰਮ ਸਟਾਰਟ ਕਰਕੇ ਰੱਖਿਆ ਜੀ ਆਪਣੇ ਜਾਰੀ ਰੱਖਿਆ।
ਕੀ ਲੱਗਦਾ ਮੁਲੀ ਮਿਲੀ ਭੁਗਤ ਨਾਲ ਚੱਲ ਰਿਹਾ?
ਚਲੋ ਜੀ, ਇਹ ਤਾਂ ਚੱਲੇ, ਉਹ ਤਾਂ ਹੁੰਦਾ ਹੀ ਆ ਮਾੜਾ ਮੋਟਾ, ਅਸੀਂ ਤਾਂ ਕੀ ਗੱਲ ਆ, ਕਿਹੜਾ ਕੰਮ ਨਹੀਂ ਹੈਗਾ ਅੱਜ ਕੱਲ੍ਹ ਮਿਲੀ ਭੁਗਤ ਤੋਂ ਬਗੈਰ ਤਾਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੈਗਾ। ਜੈਕ ਇਹਦਾ ਪੂਰਾ ਜੀ, ਹਾਂ, ਇਹਦਾ ਇਹਦਾ- ਜਿਹੜਾ ਜੀਜਾ ਦਾ ਪ੍ਰਧਾਨ ਆ ਉਹ ਮ, ਮੰਡੀਕਰਨ ਬੋਰਡ ਦਾ ਤਰਸੇਮ ਸੈਣੀ।
ਅੱਛਾ, ਤਰਸੇਮ ਸੈਣੀ।
ਹਾਂਜੀ।